ਧੀ ਹੈ, ਐਦਾਂ ਦਾ ਕੰਮ, ਮੈਂ ਐਦਾਂ ਹੱਥ ਜੋੜੇ ਨੇ ਵੀ ਐਦਾਂ ਦਾ ਤੂੰ ਰੀਲਾਂ ਪਾਉਂਦੀ ਏ, ਤੂੰ ਕੱਪੜੇ ਐਦਾਂ ਪਾਉਂਦੀ ਏ, ਨਹੀਂ ਪੁੱਤ। ਬੁਲਾ ਕੇ ਫਿਰ ਇੱਕ ਸੁੰਨਸਾਨ ਜਗ੍ਹਾ ਤੇ ਉਹਦੇ ਇੰਨਾ ਮਤਲਬ ਕਿ ਉਹਦਾ ਕੁੱਟ ਕੁਟਾਪਾ ਕਰਿਆ, ਉਹਦੀ ਛਾਤੀ ਜਿਹੜੀ ਹੈ, ਛਾਤੀ ਵਿਸ ਗਈ ਸੀ ਉਹਦੀ। ਛਾਤੀ ਵਿਸ ਗਈ, ਫਿਰ ਉਹਦੇ ਸਿਰ ਦੇ ਵਿੱਚ ਸੱਟਾਂ ਸੀ।
ਮੋਹਾਲੀ ਤੇ ਚੰਡੀਗੜ੍ਹ ਨੇ ਬੜੇ ਸਾਰੇ ਬੱਚਿਆਂ ਦੀਆਂ ਜ਼ਿੰਦਗੀਆਂ ਤਬਾਹ ਕਰ ਦਿੱਤੀਆਂ ਔਰ ਉਹ ਕਿਸੇ ਖਾਤੇ ਜੋਗੇ ਨਹੀਂ ਰਹੇ। ਦੋਸਤੋ, ਇੱਕ ਮਾਂ ਆਪਦੀ ਧੀ ਦਾ ਰੋਣਾ ਰੋਂਦੀ ਪਈ ਏ ਔਰ ਉਹਦੀਆਂ ਸੱਚਾਈਆਂ ਦੱਸਦੀ ਪਈ ਏ ਔਰ ਉਹ ਕੀ ਗਲਤ ਕੰਮ ਕਰਦੀ ਏ, ਉਹ ਉਹਦੀਆਂ ਬੁਰਾਈਆਂ ਦੱਸਦੀ ਪਈ ਏ ਤੇ ਹੋਰ ਉਹ ਆਪਦੇ ਪੁੱਤਰ ਦੇ ਬਾਰੇ ਤੇ ਆਪਦੇ ਖਾਵੰਦ ਦੇ ਬਾਰੇ ਕੀ ਕਹਿ ਰਹੀ ਏ, ਇਹ ਆਪਾਂ ਜਾਣਾਂਗੇ ਅੱਜ ਦੀ ਵੀਡੀਓ 'ਚ। ਵੀਡੀਓ ਕਰਨੇ ਸਟਾਰਟ।
ਸੰਧੂਆਂ ਦੀ ਧੀ ਹੈ, ਐਦਾਂ ਦਾ ਕੰਮ, ਮੈਂ ਐਦਾਂ ਹੱਥ ਜੋੜੇ ਨੇ ਵੀ ਐਦਾਂ ਦਾ ਤੂੰ ਰੀਲਾਂ ਪਾਉਂਦੀ ਏ, ਤੂੰ ਕੱਪੜੇ ਐਦਾਂ ਪਾਉਂਦੀ ਏ, ਨਹੀਂ ਪੁੱਤ। ਤੇ ਬੇਨਤੀ ਕਰਨੀ ਆ, ਵੇਖੋ ਜੀ, ਵੀ ਹਮੇਸ਼ਾ ਜਿਹੜੇ ਇਹਨੂੰ ਫੋਲੋ ਕਰਦੇ ਨੇ, ਵੀ ਹਮੇਸ਼ਾ ਮੈਂ ਇਹ ਗੱਲ ਕਹਿੰਦੀ ਆ ਵੀ ਸੱਚਾਈ ਨੂੰ ਫੋਲੋ ਕਰੋ, ਸੱਚਾਈ ਦਾ ਸਾਥ ਦਿਓ ਵੀ ਸੱਚਾਈ ਕੀ ਹੈ, ਝੂਠ ਕੀ ਹੈ, ਸੱਚ ਕੀ ਹੈ।
ਤੁਹਾਡੀ ਕੁੜੀ ਸੱਚ ਬੋਲਦੀ ਹੈ?
ਨਹੀਂ, ਮੈਂ ਬਿਲਕੁਲ ਝੂਠ ਬੋਲਿਆ ਹੋਇਆ ਜੀ, ਮੈਂ ਬਿਲਕੁਲ ਬਰਖਲਾਫ ਹਾਂ ਇਹਦੇ, ਬਿਲਕੁਲ ਬਰਖਲਾਫ ਹਾਂ। ਮੈਂ ਕਿਹਾ ਤੂੰ ਵੀ, ਮੈਂ ਫੋਨ ਲਾਇਆ ਫਿਰ ਇਹਨੂੰ, ਮੈਂ ਕਿਹਾ ਤੂੰ ਇੱਦਾਂ ਇੱਦਾਂ, ਮੈਂ ਕਿਹਾ ਕਿਉਂ ਬੋਲੀ ਹੈ, ਤੈਨੂੰ ਇਹ ਨਹੀਂ ਪਤਾ ਵੀ ਤੇਰੀ ਮਾਂ ਇੱਥੋਂ ਖਮਾਣੋਂ ਚੱਕ ਕੇ ਲੈ ਕੇ ਗਈ ਹੈ? ਖਮਾਣੋਂ ਵਾਲਿਆਂ ਨੇ ਜਵਾਬ ਦਿੱਤਾ, ਉੱਥੇ ਬਿਆਨ ਹੋਏ ਨੇ ਉਹਦੇ, ਡਾਕਟਰ ਸਾਹਿਬ ਨੇ, ਉਹਨੇ ASI Kulwinder Singh, ਉਹਨੇ ਬਿਆਨ ਲਏ ਨੇ। ਫਿਰ ਖਮਾਣੋਂ ਤੋਂ ਸਾਨੂੰ ਫਤਿਹਗੜ੍ਹ ਨੂੰ ਰੈਫਰ ਕਰਤਾ, ਜਵਾਬ ਦੇ ਦਿੱਤਾ। ਫਤਿਹਗੜ੍ਹ ਸਾਹਿਬ ਤੋਂ ਫਿਰ ਸਾਨੂੰ 32 ਨੂੰ ਰੈਫਰ ਕਰਤਾ। ਬੱਚੇ ਤਾਂ ਘਰ ਸੀਗੇ, ਬੇਟਾ ਸੀ, ਬੇਟੀ ਸੀ, ਮੈਂ ਨਾਲ ਫਿਰਦੀ ਸੀ। ਮੈਨੂੰ ਇਸ ਗੱਲ ਦਾ ਇੰਨਾ ਕੁ ਮੇਰੇ ਮਨ ਨੂੰ ਦੁੱਖ ਹੋਇਆ ਜਦੋਂ ਬੇਟੇ ਨੇ ਵੀ ਗੱਲ ਕਰੀ, ਪੁੱਛਿਆ ਮੈਨੂੰ, ਕਹਿੰਦਾ ਮੰਮਾ ਵੀ ਇੱਦਾਂ ਇੱਦਾਂ। ਅਸੀਂ ਜੀ ਪਰਿਵਾਰ ਸੁਸਾਈਡ ਕਰਨ ਨੂੰ ਤਿਆਰ ਹੋ ਗਏ ਸੀ।
ਬੇਟੇ ਜਿਹੜੇ ਨੇ, ਉਹ ਛੋਟਾ ਬੇਟਾ ਕਿ?
ਛੋਟਾ ਹੈ।
ਅੱਛਾ।
ਬੇਟੀ ਤੋਂ ਛੋਟਾ ਜਿਹੜਾ, ਜਿਹਦੀ ਡੈਥ ਹੋਈ ਹੈ, ਉਹ ਵੱਡਾ ਸੀਗਾ 3 ਸਾਲ ਇਹ ਤੋਂ।
ਅੱਛਾ, ਅੱਛਾ, ਅੱਛਾ।
ਫਿਰ ਮੈਂ ਇਹਨੂੰ ਫੋਨ ਲਾਇਆ, ਫੋਨ ਲਾਇਆ, ਫੋਨ ਦੇ ਵਿੱਚ ਵੀ ਮੇਰੇ ਨਾਲ ਸਲੂਕ ਨਾਲ ਬੋਲੀ ਨਹੀਂ।
ਕੀ ਬੋਲੀ?
ਬਸ ਬਦਸਲੂਕੀ ਨਾਲ ਬੋਲੀ ਹੈ, ਸਲੂਕੀ ਨਾਲ ਬੋਲੀ ਹੈ।
ਤੁਸੀਂ ਸਹਿਨ ਕਰ ਲੈਂਦੇ ਹੋ? ਤੁਹਾਡਾ ਜੀ ਨਹੀਂ ਕਰਦਾ ਕਿ ਕੁਟਾਪਾ ਹੋਵੇ? ਕਿਉਂਕਿ
ਕੁਟਾਪਾ, ਪਤਾ ਵੀ ਕੀ ਗੱਲ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਕੁਟਾਪਾ, ਹਾਂ, ਪਿੰਡਾਂ ਦੇ ਵਿੱਚ ਮੇਰੀ ਗੱਲ ਸੁਣ, ਮਾਂ ਬਾਪ ਨਹੀਂ ਬਰਦਾਸ਼ਤ ਕਰਦਾ, ਮੈਂ ਖੁਦ ਨਹੀਂ ਕਰ ਰਹੀ ਬਰਦਾਸ਼ਤ। ਪਰ ਅੱਜ ਮੈਂ ਆਪਣੇ ਸਿਰ ਦੇ ਸਾਈਂ ਨੂੰ, ਆਪਣੇ ਪੁੱਤ ਨੂੰ ਯਾਦ ਕਰ ਕਰਕੇ ਕੁਰਲਾਨੀ ਆ ਮੈਂ ਵੀ ਜੇ ਮੇਰੇ ਨਾਲ ਉਹ ਸਾਥ, ਮੈਂ ਇਕੱਲੀ ਆ ਇਸ ਟਾਈਮ। ਕੋਈ ਮੈਨੂੰ ਮੇਰੇ ਮਾਪਿਆਂ ਵੱਲੋਂ ਸਪੋਰਟ ਨਹੀਂ, ਕੋਈ ਮੈਨੂੰ ਮੇਰੇ ਸਹੁਰਿਆਂ ਵੱਲੋਂ ਸਪੋਰਟ ਨਹੀਂ ਹੈਗੀ।
ਬਸ ਕੁਛ ਨੇ ਜਿਹੜੇ ਮੇਰੇ ਭੈਣ ਭਰਾ ਚਲੋ ਮੇਰੇ ਨਾਲ ਨੇ, ਉਹਨਾਂ ਨੂੰ ਪਤਾ ਵੀ ਹਾਂ ਹਮੇਸ਼ਾ ਕਦੀ ਇਹਨੇ ਝੂਠ ਨਹੀਂ ਬੋਲਿਆ ਹੈਗਾ, ਹਮੇਸ਼ਾ ਸੱਚ ਏ ਜਿਹੜੇ, ਭਾਵੇਂ ਦੇਖੋ ਜੀ ਉਹ ਪੁੱਤ ਏ, ਭਾਵੇਂ ਧੀ ਏ, ਭਾਵੇਂ ਮਾਂ ਏ, ਬਾਪ ਏ, ਜਿਹੜੀ ਸੱਚੀ ਗੱਲ ਹੈ ਉਹ 2 ਮਿੰਟ ਵਾਸਤੇ ਕੌੜੀ ਲੱਗੇਗੀ, ਪਰ ਮੈਂ ਕਿਹਾ ਮੈਂ ਸੱਚੀ ਗੱਲ ਕਰਨੀ ਹੈ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਕਿਉਂ ਨਹੀਂ ਇਹ ਗੱਲ ਕਹੀ ਵੀ ਹਾਂ ਮੇਰੇ ਭਰਾ ਦਾ ਕਤਲ ਹੋਇਆ ਹੈ? ਪਹਿਲਾਂ ਯਾਰ ਦੋਸਤ ਸੀ ਉਹਦੇ, ਵੀ ਕੁਛ ਮਤਲਬ ਲਗਭਗ 2 ਮਹੀਨੇ ਪਹਿਲਾਂ ਆਪਸ 'ਚ ਉਹਨਾਂ ਦੀ ਲੜਾਈ ਹੋਈ ਹੈ। ਉਹ ਚੌਧਰੀ ਰਾਜਪੂਤ ਨੇ, ਉਹਦੀ ਬਾਂਹ ਫ੍ਰੈਕਚਰ ਹੋ ਗਈ ਸੀ ਮੁੰਡੇ ਦੀ। ਅੱਛਾ। ਆਪਣੇ ਬੇਟੇ ਕੋਲੋਂ। ਫਿਰ ਉਸ ਤੋਂ ਬਾਅਦ ਉਹਨਾਂ ਨੇ ਉਹ ਰੰਜਿਸ਼ ਕਰਕੇ ਬੁਲਾਇਆ ਘਰੋਂ, ਬੁਲਾ ਕੇ ਫਿਰ ਇੱਕ ਸੁੰਨਸਾਨ ਜਗ੍ਹਾ ਤੇ ਉਹਦੇ ਇੰਨਾ ਮਤਲਬ ਕਿ ਉਹਦਾ ਕੁੱਟ ਕੁਟਾਪਾ ਕਰਿਆ, ਉਹਦੀ ਛਾਤੀ ਜਿਹੜੀ ਹੈ, ਛਾਤੀ ਫਿਸ ਗਈ ਸੀ ਉਹਦੀ। ਛਾਤੀ ਫਿਸ ਗਈ, ਫਿਰ ਉਹਦੇ ਸਿਰ ਦੇ ਵਿੱਚ ਸੱਟਾਂ ਸੀ, ਫਿਰ ਉਹਦੀ ਖੱਬੀ ਬਾਂਹ ਉਹਦੀ ਟੁੱਟੀ ਸੀ।
ਹਾਏ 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 ਹਾਏ।
ਉਹ ਪੁੱਤ ਦਾ ਸਹਾਰਾ ਮੈਂ ਕੰਨਾਂ ਦੇ ਨਾਲ ਉਹਦੀ ਦੁਹਾਈ, ਮੈਂ ਅੱਖਾਂ ਦੇ ਨਾਲ ਮੈਂ ਸਾਰਾ ਕੁਝ ਦੇਖਿਆ।
ਹਾਏ।
ਇਹਨੂੰ ਮੈਂ ਸਮਝਾਇਆ ਬਹੁਤ ਵੀ ਤੂੰ ਦੇਖ ਬਾਹਰ ਤੂੰ ਚੰਡੀਗੜ੍ਹ ਰਹਿੰਦੀ, ਤੂੰ ਕਹਿੰਦੀ ਮੈਂ ਮਾਡਲਿੰਗ ਕਰਨੀ ਹੈ, ਤੂੰ ਜੀ ਸਦਕੇ ਕਰ, ਪਰ ਜਿਹਦੇ ਨਾਲ ਨਾ ਆਪਣੀ ਫੈਮਿਲੀ ਨੂੰ ਦੁੱਖ ਪਹੁੰਚੇ ਵੀ ਇਹੋ ਜਿਹਾ ਕੰਮ ਨਾ ਕਰੀਂ। ਮੈਂ ਇਹਨੂੰ ਪਹਿਲੇ ਦਿਨ ਤੋਂ ਇਹ ਗੱਲ ਕਹੀ ਸੀ।
ਤੁਹਾਡੇ ਤੋਂ ਡਰਦੇ ਨੇ?
ਨਹੀਂ, ਮੇਰੇ ਤੋਂ ਡਰਦੀ, ਪਰ ਹੁਣ ਉਹਨੂੰ ਨਾ ਡਰ ਜਿਹਾ ਰਿਹਾ ਨਹੀਂ ਹੈਗਾ। ਉਹਦੀ ਕਿਉਂ ਜਿਹੜੀ ਰਹਿਣੀ ਸਹਿਣੀ ਏ, ਉਹਦੀ ਸੁਸਾਇਟੀ ਉਹ ਇੱਦਾਂ ਦੀ ਹੋ ਗਈ ਏ। ਕੁੜੀਆਂ ਨੇ, ਇੱਕ ਤਾਂ ਮੁੰਡਾ ਨਵੀ ਏ, ਨਵੀ ਏ ਮੁੰਡਾ, ਫਿਰ ਹਰਮਨ ਏ, ਇੱਕ ਕੁੜੀ ਲੀਜ਼ਾ ਏ, ਹੋਰ ਨੇ ਕੁੜੀਆਂ। ਮੈਂ ਕਿਹਾ ਵੀ ਤੂੰ ਇਹਨਾਂ ਦਾ ਖਹਿੜਾ ਛੱਡ ਦੇ। ਕਹਿੰਦੀ ਨਹੀਂ, ਇਹ ਤੇ ਮੇਰਾ ਭਰਾ ਏ, ਮੈਂ ਤੇ ਇਹਨੂੰ ਭਰਾ ਬਣਾਇਆ ਹੋਇਆ। ਮੈਂ ਕਿਹਾ ਜਿਹੜੇ ਆਪਣੇ ਮਾਂ ਪਿਓ ਜਣੇ ਭਰਾ ਹੁੰਦੇ ਨੇ, ਉਹੀ ਭਰਾ ਹੁੰਦੇ ਨੇ, ਦੂਸਰਾ ਨਹੀਂ ਬਣਦਾ ਕੋਈ। ਨਹੀਂ, ਕਹਿੰਦੇ ਸਾਨੂੰ ਬੜਾ ਪਤਾ ਇਸ ਗੱਲ ਦਾ। ਇਹ ਗੱਲ ਦੀ ਉਹਨਾਂ ਨੇ ਗੌਰ ਨਹੀਂ ਕਰੀ ਹੈਗੀ ਇਸ ਗੱਲ ਦੀ। ਫਿਰ ਉਹਦੇ ਵਿੱਚ ਜਿਹੜੀ ਮੈਂ ਵੀਡੀਓ ਵੇਖੀ, ਉਹਦੇ ਵਿੱਚ ਉਹਨਾਂ ਨੇ ਉਹਦਾ ਜ਼ਿਕਰ ਕੀਤਾ, ਟੈਟੂਆਂ ਦਾ ਜ਼ਿਕਰ ਕੀਤਾ। ਹਾਲੇ ਕਿ ਜਿਸ ਦਿਨ ਟੈਟੂ ਬਣਾ ਕੇ ਆਈ ਏ ਤੇ ਮੈਨੂੰ ਦਿਖਿਆ ਏ ਤੇ ਮੈਂ ਇਹਦੇ ਥੱਪੜ ਲਾਏ ਨੇ। ਤੇ ਉਹ ਵੀਡੀਓ ਦੇ ਵਿੱਚ ਬੋਲ ਰਹੇ ਨੇ, ਕਹਿੰਦੇ ਨੇ ਵੀ ਨਹੀਂ, ਸਾਡੇ ਮੰਮਾ ਸਪੋਰਟ ਕਰਦੇ ਨੇ।
ਉਹ ਤਾਂ ਕਹਿੰਦੇ ਮੰਮਾ ਮੇਰੇ ਕੋਲ ਆ ਜਾਂਦੇ ਆ ਫਲੈਟ ਤੇ ਤੁਸੀਂ ਵੀ, ਉਹ ਵੀ ਘਰੇ ਚੱਲ ਜਾਂਦੇ ਆ, ਫਿਰ ਉਹ ਗੋਹਾ ਕੂੜਾ ਸਾਰਾ ਕੁਝ ਕਰਦੀ ਹੈ ਘਰੇ।
ਨਹੀਂ, ਗੋਹਾ ਕੂੜਾ ਤੇ ਵੇਖੋ ਜੀ, ਜੋ ਸੱਚਾਈ ਏ, ਬੇਟੇ ਨੂੰ 9ਵਾਂ ਸਾਲ ਲੱਗ ਗਿਆ 22 ਅਪ੍ਰੈਲ ਤੋਂ ਡੈਥ ਹੋਈ ਨੂੰ। ਉਸ ਤੋਂ ਬਾਅਦ ਅਸੀਂ ਡੰਗਰ ਨਹੀਂ ਲਿਆਂਦਾ ਕੋਈ ਵੀ। ਅਸੀਂ ਡੰਗਰਾਂ ਦਾ ਵਪਾਰ ਇਹਦੇ ਪਾਪਾ ਵੀ ਕਰਦੇ ਸੀ, ਫਿਰ ਇਹ ਵੀ ਕਰਦੇ ਸੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਕੇਸਾਂ ਦੇ ਵਿੱਚ ਜਦੋਂ ਬੰਦਾ ਪੈ ਜਾਂਦਾ ਹੈ, ਫਿਰ ਤੁਹਾਨੂੰ ਪਤਾ ਵੀ ਬਹੁਤ ਔਖਾ ਹੋ ਜਾਂਦਾ ਹੈ। ਕੇਸ ਤੇ ਜਿੰਦੇ ਕਹਿੰਦੇ ਨੇ ਕੋਰਟ ਕਚਹਿਰੀ ਦੇ ਵੀ ਪਰਮਾਤਮਾ ਕਿਸੇ ਨੂੰ ਨਾ, ਵੈਰੀ ਦੁਸ਼ਮਣ ਨੂੰ ਨਾ ਪਾਏ। ਕੇਸਾਂ ਦੇ ਵਿੱਚ ਜਦੋਂ ਬੇਟੇ ਵਾਲਾ ਕੇਸ ਹੋ ਗਿਆ, ਉਸ ਤੋਂ ਬਾਅਦ ਡੰਗਰਾਂ ਡੁੰਗਰਾਂ ਦਾ ਕੰਮ ਬੰਦ ਹੋ ਗਿਆ।
ਫਿਰ ਇਹਨੂੰ ਵੀ ਮੈਂ ਆਈਲੈਟਸ ਕਰਾਈ ਹੈ, ਇਹ ਨਹੀਂ ਹੈਗਾ ਵੀ ਇਹਨੂੰ ਪੜ੍ਹਾਇਆ ਲਿਖਾਇਆ ਨਹੀਂ ਹੈਗਾ। ਇਹਨੂੰ ਤਿੰਨ ਵਾਰੀ ਆਈਲੈਟਸ ਕਰਾਈ ਹੈ ਮੈਂ ਵੀ ਕਿਸੇ ਤਰ੍ਹਾਂ ਸਟੈਂਡ ਹੋ ਜਾਏ। ਮੈਂ ਡੰਗਰ ਸੀ ਮੇਰੇ ਕੋਲ, ਮੈਂ ਡੰਗਰ ਪਾਲਣੇ ਕਰਨੇ, ਜਦੋਂ ਕੋਈ ਫੀਸ ਭਰਨੀ ਹੈ, ਜਿੰਨੀ ਵੀ ਇਹਨੇ ਫੀਸ ਮੰਗੀ ਮੇਰੇ ਤੋਂ, 20,000, 30,000, 25,000, 30,000, ਜੋ ਵੀ ਇਹਨੇ ਮੰਗਿਆ ਮੇਰੇ ਤੋਂ, ਵੀ ਕੋਈ ਗੱਲ ਨਹੀਂ ਬੇਟਾ, ਕੋਈ ਗੱਲ ਨਹੀਂ, ਤੂੰ ਸਟੈਂਡ ਹੋ ਜਾ, ਵੀ ਤੂੰ ਹੁਣ ਵੱਡੀ ਹੈ ਘਰ ਦੇ ਵਿੱਚ, ਵੀ ਮਾਂ ਤੇ ਤੇਰੀ ਪੜ੍ਹੀ ਲਿਖੀ ਨਹੀਂ ਹੈਗੀ ਇੰਨੀ, ਭਰਾ ਤੇਰਾ ਛੋਟਾ ਬਹੁਤ। ਇਹਨੇ ਮਤਲਬ ਕਿ ਕਦੀ ਕਹਿੰਦੀ ਮੈਨੂੰ 5 ਬੈਂਡ ਆ ਗਏ ਨੇ, ਕਦੀ ਕਦੀ 5.25 ਬੈਂਡ ਆ ਗਏ ਨੇ। ਉਸ ਤੋਂ ਬਾਅਦ ਇਹਨੂੰ ਬਾਹਰ ਵੀ ਭੇਜਿਆ।
ਕਿਹੜੀ ਕੰਟਰੀ?
ਇਹ ਗਈ ਸੀ ਆਸਟ੍ਰੇਲੀਆ। ਉੱਥੇ ਕੋਈ ਪੇਪਰਾਂ ਪੂਪਰਾਂ ਦਾ ਕੋਈ ਚੱਕਰ ਹੋ ਗਿਆ, ਜਿਵੇਂ ਕਹਿੰਦੇ ਨੇ ਵੀ ਕੋਈ ਲੀਗਲ ਉੱਥੇ ਰਹਿਣ ਨਹੀਂ ਦਿੰਦੇ, ਕਿ ਪੇਪਰਾਂ ਦਾ ਕੋਈ ਹੋ ਗਿਆ ਸੀ ਕੁਛ। ਜਿਹੜਾ ਇਹਨੇ ਪੈਸਾ ਭਰਿਆ ਸਭ, ਇਹ ਕਹਿੰਦੀ ਵੀ ਏਜੰਟ ਵਧੀਆ, ਇਹਦੇ ਰਾਹੀਂ, ਇਹਦੇ ਹੱਥੀਂ ਮੈਂ ਸਭ ਕੁਝ ਇਹਦੇ ਤੇ ਸੌਂਪ ਦਿੱਤਾ ਵੀ ਕੋਈ ਗੱਲ ਨਹੀਂ, ਧੀ ਹੈ। ਦੇਖੋ ਜੀ, ਆਪਾਂ ਜੇ ਬੱਚਿਆਂ ਤੇ ਭਰੋਸਾ ਨਾ ਕਰਾਂਗੇ, ਆਪਾਂ ਕਿਹਦੇ ਤੇ ਕਰਾਂਗੇ ਭਰੋਸਾ?
ਉਹਨਾਂ ਨੂੰ ਇਹ ਲੱਗੇਗਾ ਕਿ ਹਾਂ, ਇਹਨਾਂ ਨੂੰ ਸਾਡੇ ਤੇ ਯਕੀਨ ਨਹੀਂ ਹੈ।
ਯਕੀਨ ਨਹੀਂ ਹੈਗਾ। ਫਿਰ ਮੈਂ ਕਿਹਾ ਘਰ ਦੀ ਕੰਡੀਸ਼ਨ ਦਾ ਪਤਾ ਹੈ ਵੀ ਸਾਡੇ ਕੀ ਹਾਲਾਤ ਸੀਗੇ ਪਾਪਾ ਦੇ ਹੁੰਦਿਆਂ, ਬ੍ਰਦਰ ਦੇ ਹੁੰਦਿਆਂ, ਵੀ ਹੁਣ ਅਸੀਂ ਕਿਹੜੇ ਹਾਲਾਤ 'ਚ ਆ ਗਏ ਆ, ਵੀ ਮੇਰੀ ਮਾਂ ਇਕੱਲੀ ਰਹਿ ਗਈ, ਭਰਾ ਹੈ ਮੇਰਾ, ਫੈਮਿਲੀ 'ਚ ਵੱਡੀ ਮੈਂ ਆ, ਵੀ ਮੈਂ ਹੀ ਘਰ ਨੂੰ ਸਟੈਂਡ ਕਰਨਾ ਹੈ। ਮੈਂ ਭਰੋਸਾ ਕਰਕੇ ਇਹਦੇ ਤੇ ਮਤਲਬ ਕਿ ਬਹੁਤ ਯਕੀਨ ਕੀਤਾ ਸੀ ਵੀ ਮੇਰੀ ਧੀ ਕਿਸੇ ਨਾ ਦਿਨ, ਕਿਉਂ ਕਿਸੇ ਗੱਲ ਦੀ ਰੱਬ ਨੇ ਉਹਦੇ 'ਚ ਕਮੀ ਨਹੀਂ ਛੱਡੀ ਹੈਗੀ। ਲੰਬੀ ਲੰਜੀ ਹੈ, ਹਾਈਟ ਵਧੀਆ ਹੈ। ਤਾਂ ਹੁਣ ਪਹਿਲਾਂ ਮਤਲਬ ਕਿ ਉਹਨੂੰ ਡਰ ਸੀਗਾ, ਹੁਣ ਉਹਦੇ ਵਿੱਚ ਨਾ ਡਰ ਜਿਹੜਾ, ਉਹਨੇ ਡਰ ਖਤਮ ਕਰ ਦਿੱਤਾ ਬਿਲਕੁਲ।
ਇਹ ਕਿੰਨੇ ਸਾਲ ਤੋਂ ਲੱਗਦਾ ਤੁਹਾਨੂੰ ਕਿ
ਜਦ ਦਾ ਬਸ ਮਤਲਬ ਕਿ ਜਦ ਦਾ ਇਹਦੀ 2021 ਦੇ ਵਿੱਚ, 2021 ਦੇ ਵਿੱਚ ਨਾ ਇਹਦੀ ਮੈਰਿਜ ਕੀਤੀ ਸੀ ਮੈਂ। 2021 ਦੇ ਵਿੱਚ, 2021 ਦੇ ਵਿੱਚ ਮੈਰਿਜ ਕੀਤੀ ਸੀ ਤੇ ਉਸ ਤੋਂ ਬਾਅਦ ਇਹਨੇ ਮੁੰਡਾ ਵੀ ਆਪ ਪਸੰਦ ਕੀਤਾ ਸੀ। ਮੈਂ ਇਹਨੂੰ ਸਮਝਾਇਆ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਆਪਾਂ ਦੇਖੋ ਕਿਹੜੀ ਤੇਰੀ ਉਮਰ ਹੋ ਗਈ ਹੈ ਜੇ, ਵੀ ਕੋਈ ਗੱਲ ਨਹੀਂ, ਆਪਾਂ ਇੱਧਰ ਦੇਖਦੇ ਹਾਂ, ਆਪਣਾ ਕੇਸ ਚੱਲ ਰਿਹਾ ਜੇ ਕਲੇਮ ਵਾਲਾ, ਵੀ ਕੋਈ ਗੱਲ ਨਹੀਂ, ਕੁਛ ਟਾਈਮ ਮੈਂ ਕਿਹਾ ਆਪਾਂ ਵੇਟ ਕਰ ਲੈਂਦੇ ਹਾਂ। ਚਲੋ ਇਹਨੇ ਨਹੀਂ ਵੇਟ ਕਰੀ। ਉਸ ਤੋਂ ਬਾਅਦ ਮੰਗਣਾ ਉਹ ਵੀ ਮੈਂ ਪੈਲਸ ਦੇ ਵਿੱਚ ਕਰਿਆ ਵੀ ਨਹੀਂ, ਇਹਨੇ ਮੈਨੂੰ ਮਤਲਬ ਕਿ ਮਜਬੂਰ ਕਰਿਆ ਵੀ ਮੈਂ ਇਸ ਮੁੰਡੇ ਨਾਲ ਹੀ ਵਿਆਹ ਕਰਾਉਣਾ ਹੈ ਤੇ ਕਰਾਉਣਾ ਵੀ ਤੁਹਾਡੀ ਰਜਾਮੰਦਗੀ ਨਾਲ ਹੈ।
ਅੱਛਾ।
ਕਈ ਵਾਰੀ ਪਤਾ ਵੀ ਬੱਚਿਆਂ ਦੀ ਖੁਸ਼ੀ ਦੇ ਵਿੱਚ ਨਾ ਮਾਪਿਆਂ ਨੂੰ ਨਾ ਲਿਫਣਾ ਪੈ ਜਾਂਦਾ ਹੈ, ਝੁਕ ਜਾਂਦੇ ਨੇ ਮਾਪੇ ਵੀ ਚਲੋ ਕੋਈ ਗੱਲ ਨਹੀਂ, ਸਾਡੇ ਬੱਚੇ ਸਹੀ ਕਰ ਰਹੇ ਨੇ। ਬਹੁਤ ਬੱਚੇ ਨੇ ਜਿਹੜੇ ਐ ਨਹੀਂ ਹੈਗਾ ਵੀ ਮਾਪਿਆਂ ਤੋਂ ਬਾਹਰ ਨੇ ਬੱਚੇ, ਮਾਪਿਆਂ ਦੇ ਕਹੇ ਦੇ ਵਿੱਚ ਨੇ, ਮਾਪਿਆਂ ਦੀ ਮੰਨਦੇ ਨੇ ਵੀ ਹਾਂ ਸਾਡੀ ਮਾਪਿਆਂ ਨੇ ਗੱਲ ਮੰਨੀ, ਅਸੀਂ ਵੀ ਮੰਨਣੀ ਉਹਦੀ।
ਇਹਦੀ ਜਦੋਂ ਮੈਰਿਜ ਕਰੀ ਏ, ਮੈਂ ਇਹਦੇ ਨਾਲ ਸਾਰੀ ਗੱਲਬਾਤ ਖੋਲ੍ਹ ਲਈ। ਮੈਂ ਕਿਹਾ ਮੈਨੂੰ, ਅਸੀਂ ਅੰਦਰ ਬੈਠ ਗਏ ਮਾਵਾਂ ਧੀਆਂ, ਮੈਂ ਕਿਹਾ ਵੀ ਮੈਨੂੰ ਅੱਜ ਦੱਸ ਵੀ ਜੇ ਤਾਂ ਮੈਂ ਖੁਦ ਕਰਾਂਗੀ, ਕਿਤੇ ਦੇਖ ਕੇ ਉਹਨਾਂ ਨੂੰ ਐਂ ਹੋਏਗਾ ਵੀ ਹਾਂ, ਵੀ ਮਾਂ ਨੇ ਕਰਿਆ ਹੈ। ਭਰਾ ਏ ਛੋਟਾ, ਵੀ ਦੋ ਹੀ ਘਰ ਦੇ ਵਿੱਚ ਤਿੰਨ ਮੈਂਬਰ ਨੇ, ਵੀ ਮੈਂ ਪੁੱਤ ਤੇਰੀ ਸਾਰੇ ਪਾਸੇ, ਮੈਂ ਕਿਹਾ ਮੈਂ ਸਪੋਰਟ ਕਰਾਂਗੀ। ਵੀ ਤੂੰ ਹਾਲੇ ਸੰਭਲ ਜਾ, ਕੋਈ ਗੱਲ ਨਹੀਂ, ਕੁਛ ਨਹੀਂ, ਡੁੱਲ੍ਹਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ, ਵੀ ਕੋਈ ਗੱਲ ਨਹੀਂ। ਜਦੋਂ ਇਹਨੇ ਨਹੀਂ ਗੱਲ ਮੰਨੀ, ਮੈਨੂੰ ਮਜਬੂਰ ਹੋ ਕੇ ਮੈਂ ਮੰਗਣਾ ਵੀ ਕੀਤਾ, ਪੈਲਸ ਦੇ ਵਿੱਚ ਕੀਤਾ, ਉਹ ਵੀ ਮੋਰਿੰਡੇ। ਫਿਰ ਉਸ ਤੋਂ ਬਾਅਦ ਪੈਲਸ ਕੀਤਾ, ਏਸੀ ਪੈਲਸ ਕੀਤਾ, ਉਹਦੇ ਵਿੱਚ ਇਹਦਾ ਵਿਆਹ ਕੀਤਾ ਸੀ। ਬਹੁਤ ਵਧੀਆ ਵਿਆਹ ਕਰਿਆ, ਬਹੁਤ ਵਧੀਆ। ਉਸ ਤੋਂ ਬਾਅਦ ਬਸ 6 ਕੁ ਮਹੀਨੇ ਲਗਭਗ ਲਾ ਲਓ ਤੁਸੀਂ, 6 ਕੁ ਮਹੀਨੇ ਫਿਰ ਉਹਨਾਂ ਨਾਲ ਅਣਬਣ ਹੋ ਗਈ। ਅਣਬਣ।
ਦੋਸਤੋ, ਵੀਡੀਓ ਤੁਸੀਂ ਵੇਖ ਚੁੱਕੇ ਹੋ। ਕਿਸੇ ਦੀ ਵੀ ਔਲਾਦ ਨਾਲ ਰੱਬ ਕਰੇ ਐਵੇਂ ਦਾ ਨਾ ਹੋਵੇ, ਕਿਉਂਕਿ ਜਦੋਂ ਬੱਚੇ ਸਟੱਡੀ ਵਾਸਤੇ ਜਾਂਦੇ ਨੇ ਤੇ ਸਟੱਡੀ ਇਸ ਵਾਸਤੇ ਨਹੀਂ ਹੁੰਦੀ ਕਿ ਔਲਾਦ ਖਰਾਬ ਹੋ ਜਾਵੇ, ਚਿੱਟੇ ਤੇ ਲੱਗ ਜਾਵੇ ਜਾਂ ਔਲਾਦ ਐਵੇਂ ਦੇ ਗਲਤ ਕੰਮ ਕਰਨ ਲੱਗ ਪਵੇ। ਉਹਨੂੰ ਔਰਤ ਹੋ ਕੇ ਐਵੇਂ ਦੀਆਂ ਚੀਜ਼ਾਂ ਜ਼ੇਬ ਨਹੀਂ ਦਿੰਦੀਆਂ, ਇੱਕ ਸਰਦਾਰਾਂ ਤੇ ਸਿੱਖਾਂ ਦੀ ਧੀ ਹੋਣ ਦੇ ਨਾਤੇ ਕਿ ਉਹ ਐਡੀਆਂ ਗਲਤ ਗਲਤ ਪੋਸਟਾਂ ਪਾਵੇ instagram ਤੇ। ਔਰ ਜਿਹੜੇ ਉਹਨੂੰ ਫੋਲੋ ਕਰਦੇ ਨੇ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਸੱਚਾਈ ਵੇਖਣੀ ਚਾਹੀਦੀ ਹੈ ਕਿ ਆਖਰ ਧੀ ਕਿਹਨਾਂ ਦੀ ਹੈ। ਲੇਕਿਨ ਉਹਨੂੰ ਨਹੀਂ, ਕਿਉਂਕਿ ਲੋਕ ਜਿਵੇਂ ਦੇ ਵੀ ਨੇ, ਚਟਪਟਾ ਵੇਖਣਾ ਪਸੰਦ ਕਰਦੇ ਨੇ, ਉਹ ਚਾਹੇ ਕਿ ਕੋਈ ਵੀ ਹੋਵੇ। ਕਦੇ ਵੀ ਉਹਨੂੰ ਇਹ ਨਹੀਂ ਕਹਿਣਗੇ ਕਿ ਤੂੰ ਗਲਤ ਕਰਨੀ ਪਈ, ਉਹ ਕਹਿਣਗੇ ਵੈਰੀ ਗੁੱਡ, ਬਹੁਤ ਅੱਛੇ, ਤੇਰੀਆਂ ਕਿਆ ਬਾਤ ਹੈ ਤੇਰੀਆਂ ਵੀਡੀਓ ਦੀ, ਕਿਉਂਕਿ ਉਹਨੂੰ ਚਟਪਟਾ ਵੇਖਣ ਨੂੰ ਮਿਲ ਰਿਹਾ ਹੁੰਦਾ ਹੈ। ਤੇ ਦੋਸਤੋ, ਮਾਂ ਏ, ਮੈਨੂੰ ਰੋਣਾ ਆ ਰਿਹਾ ਹੈ। ਮਾਂ ਏ, ਉਹ ਦੱਸਦੀ ਪਈ ਏ ਕਿ ਉਹ ਕੱਲੀ ਰਹਿ ਗਈ ਇਸ ਟਾਈਮ, ਨਾ ਉਹਦਾ ਸਾਈਂ ਰਿਹਾ ਸਿਰ ਤੇ, ਨਾ ਉਹਦਾ ਬੇਟਾ ਰਿਹਾ, ਧੀ ਸੀ ਤੇ ਉਹ ਗਲਤ ਕੰਮਾਂ ਤੇ ਲੱਗ ਗਈ, ਇੱਥੋਂ ਤੀਕਰ ਕਿ ਉਹਦੀ ਗੱਲ ਵੀ ਨਹੀਂ ਸੁਣਦੀ। ਤੇ ਦੋਸਤੋ, ਐਵੇਂ ਦੀ ਸਟੱਡੀ ਤੋਂ ਚੰਗਾ ਹੈ ਕਿ ਔਲਾਦ ਨੂੰ ਇਨਸਾਨ ਘਰ ਬਹਾ ਲਵੇ, ਪੜ੍ਹਾਈ ਦੀ ਕੋਈ ਜ਼ਰੂਰਤ ਨਹੀਂ। ਅਗਰ ਔਲਾਦ ਨੇ ਖਰਾਬ ਹੀ ਹੋਣਾ ਹੈ ਤੇ ਮਾਂ ਬਾਪ ਨੇ ਆਪਦਾ ਦਿਲ ਦੁਖਾਣਾ ਹੈ ਔਰ ਬੂਹੇ ਬੂਹੇ ਜ਼ਲੀਲ ਹੋਣਾ ਹੈ। ਤੇ ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ? ਅਗਰ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਸ ਨਾਲ ਇਜਾਜ਼ਤ ਚਾਹੁੰਦੇ ਹਾਂ। ਅੱਲਾ ਹਾਫਿਜ਼।